ਜਿਵੇਂ ਤੁਸੀਂ ਵੇਖ ਰਹੇ ਹੋ, ਵੀਡੀਓ ਕਾਲ ਦੇ ਰਾਹੀਂ ਪਰਚੇਸਿੰਗ ਹੋ ਰਹੀ ਹੈ ਪਿੰਕ ਕਲਰ ਦੇ ਲਹਿੰਗੇ ਦੀ। ਤਾਂ ਅੱਜ ਆਪਾਂ ਪਿੰਕ ਥੀਮ ਲੈ ਕੇ ਆ ਚੁੱਕੇ ਹਾਂ, ਸਾਰੇ ਕਲੈਕਸ਼ਨ ਦਿਖਾਵਾਂਗੇ ਜੀ ਪਿੰਕ ਕਲਰ ਦੇ। ਜੀ ਹਾਂ, ਅੱਜ ਜਿਹੜੇ ਲਹਿੰਗੇ ਦੇਖਾਂਗੇ ਉਹ ਪਿੰਕ ਕਲਰ ਦੇ ਹੀ ਹੈਗੇ। ਮੈਨੂੰ ਵੀ ਹਰ ਪਾਸੇ ਪਿੰਕ ਹੀ ਪਿੰਕ ਨਜ਼ਰ ਆ ਰਿਹਾ। ਆ ਜਾਓ ਮੇਰੇ ਨਾਲ, ਮੈਂ ਤੁਹਾਨੂੰ ਦਿਖਾਨੀ ਹਾਂ ਅੱਜ ਕੁਝ ਕੁੜੀਆਂ ਦੇ ਫੇਵਰੇਟ ਕਲਰ ਦੇ ਲਹਿੰਗੇ, ਕਿਉਂਕਿ ਕੁੜੀਆਂ ਨੂੰ ਪਿੰਕ ਕਲਰ ਦਾ ਬਹੁਤ ਜ਼ਿਆਦਾ ਚਾਅ ਹੈ ਜੀ, ਬਹੁਤ ਜ਼ਿਆਦਾ ਚਾਅ ਹੈ। ਤੁਸੀਂ ਉਹ ਪਹਿਲਾਂ ਥੋੜੇ ਦਿਨ ਪਹਿਲਾਂ ਇੱਕ ਮੀਮ ਆਈ ਸੀ, ਉਹ ਸੁਣੀ ਹੋਣੀ ਨਾ, ਸਾਡਾ ਨੇਤਾ ਕਿਹੋ ਜਿਹਾ ਹੋਵੇ ਪਿੰਕ ਕਲਰ ਦਾ, ਬਸ ਉਹੀ ਚੱਲੀ ਜਾ ਰਿਹਾ ਹੈ। ਮਤਲਬ ਉਹਨਾਂ ਨੂੰ ਪਿੰਕ ਕਲਰ ਦਾ ਹਰ ਕਿਸੇ ਚੀਜ਼ ਤੇ ਦੇ ਦਿਓ ਜੀ, ਬਸ ਪਿੰਕ ਕਲਰ ਹੀ ਚਾਹੀਦਾ ਹੈ। ਤਾਂ ਅੱਜ ਤੁਹਾਨੂੰ ਪਿੰਕ ਕਲਰ ਦੇ ਲਹਿੰਗੇ ਦਿਖਾਉਣ ਵਾਲੇ ਆ। ਫੰਕਸ਼ਨ, ਫੈਸਟੀਵਲ ਹਰ ਥਾਂ ਤੇ ਚੱਲਣਗੇ, ਵੈਡਿੰਗ ਤੇ ਵੀ। ਤੇ ਇੱਕ ਇਹੋ ਜਿਹਾ ਲਹਿੰਗਾ ਮੈਂ ਲੈ ਕੇ ਆਈ ਜਿਹੜਾ ਕਿ ਮਲਟੀਪਰਪਸ ਲਹਿੰਗਾ ਹੈ, ਬਹੁਤ ਹੀ ਜ਼ਿਆਦਾ ਘੈਂਟ ਹੈ, ਉਹ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਸੈਲੀਬ੍ਰਿਟੀ ਪੈਟਰਨ ਦਾ ਆਰਟੀਕਲ ਹੈ, ਰੇਂਜ ਤਾਂ ਨਾਰਮਲ ਜੀ ਹੈ, ਉਹ ਵੀ ਦੱਸਾਂਗੇ ਇਸ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਤੁਹਾਨੂੰ ਦਿਖਾਵਾਂਗੇ ਜੀ ਲਹਿੰਗੇ ਪਿੰਕ ਕਲਰ ਦੇ, ਸਪੈਸ਼ਲ ਪਿੰਕ ਕਲਰ ਦੇ ਲਹਿੰਗੇ ਲੈ ਕੇ ਆ ਚੁੱਕੇ ਹਾਂ। ਬਾਕੀ ਵੀਡੀਓ ਕਾਲ ਤਾਂ ਚਾਲੂ ਹੀ ਹੈ ਇੱਥੇ, ਕਿਉਂਕਿ ਆਪਣੇ ਬਹੁਤ ਸਾਰੇ ਕਸਟਮਰ ਵੀਡੀਓ ਕਾਲ ਦੇ ਰਾਹੀਂ ਪਰਚੇਸਿੰਗ ਕਰ ਰਹੇ ਨੇ। ਤਾਂ ਮੈਂ ਸੋਚ ਰਹੀ ਹਾਂ ਕੁਝ ਲਾਈਵ ਵੀ ਦੇਖੇ ਸੀ ਕਿ ਤੁਸੀਂ ਹਾਈਲਾਈਟ 'ਚ ਆਪਣੇ ਲਾਈਵ ਕਸਟਮਰ ਵੀ ਇੱਥੇ ਬੈਠੇ ਹੋਏ ਨੇ ਜਿਹੜਾ ਕਿ ਪਰਚੇਸਿੰਗ ਵਾਸਤੇ। ਚਲੋ ਮੈਂ ਤੁਹਾਨੂੰ ਕੁਝ ਆਰਟੀਕਲ ਚੈੱਕ ਕਰਾ ਦਾਂ, ਕਿਉਂਕਿ ਇੱਥੇ ਹਾਲੇ ਵੀਡੀਓ ਕਾਲ ਚਾਲੂ ਹੋਊਗੀ ਤਾਂ ਆਪਾਂ ਉਹਨਾਂ ਨੂੰ ਵੀ ਡਿਸਟਰਬ ਨਹੀਂ ਕਰਾਂਗੇ, ਉਹਨਾਂ ਨੂੰ ਵੀ ਟਾਈਮ ਦੇਣਾ ਹੈ ਆਪਾਂ ਨੇ। ਤਾਂ ਫਿਰ ਆਰਟੀਕਲ ਚੈੱਕ ਕਰੋ ਤੁਸੀਂ ਵਨ ਬਾय ਵਨ। ਫਰਸਟ ਆਰਟੀਕਲ ਤੁਸੀਂ ਆਹ ਵੇਖੋ, ਬਹੁਤ ਪਿਆਰਾ ਕਲੈਕਸ਼ਨ ਹੈ, ਹੈਂਡਵਰਕ ਦੇ ਵਿੱਚ ਆਉਣ ਵਾਲਾ ਹੈ, ਜਿਹਦੇ ਵਿੱਚ ਤੁਹਾਨੂੰ ਮੋਤੀਆਂ ਦਾ ਕੰਮ ਮਿਲ ਜਾਂਦਾ ਹੈ, ਪਰਲ ਦਾ ਵਰਕ ਦਿੱਤਾ ਗਿਆ ਹੈ, ਜ਼ਰੀ ਦਾ ਵਰਕ ਹੈ, ਨਾਲੇ ਮਲਟੀ ਕਲਰ ਦਾ ਥ੍ਰੈਡ ਵਰਕ ਹੈ, ਬਹੁਤ ਪਿਆਰਾ ਹੈ। ਸੀਕੁਐਂਸ ਦਾ ਵੀ ਆਰਟੀਕਲ ਹੈ, ਗੋਲਡ ਕ੍ਰਸ਼ ਫੈਬਰਿਕ ਦੇ ਵਿੱਚ ਆਰਟੀਕਲ ਆ ਜਾਊਗਾ। ਇੱਕ ਆਹ ਵਾਲਾ ਚੈੱਕ ਕਰੋ ਜੀ, ਕਰੰਚੀ ਫੈਬਰਿਕ ਦਾ ਪੀਸ ਰਹਿਣ ਵਾਲਾ ਹੈ ਹੈਂਡਵਰਕ ਦੇ ਨਾਲ। ਕਲਰ ਦੇਖ ਸਕਦੇ ਹੋ, ਪੀਚ ਕਲਰ ਕਹਿ ਸਕਦੇ ਆ ਆਪਾਂ, ਪਿੰਕ ਦਾ ਹੀ ਸ਼ੇਡ ਹੈ, ਕਿਉਂਕਿ ਆਪਣੇ ਕੋਲ ਨਾ ਪਿੰਕ ਦੇ ਵਿੱਚ ਬਹੁਤ ਸਾਰੇ ਲਾਈਟ ਡਾਰਕ ਕਰਕੇ ਸ਼ੇਡ ਹੈ, ਮੈਂ ਤੁਹਾਨੂੰ ਉਹ ਸਾਰੇ ਚੈੱਕ ਕਰਾਵਾਂਗੀ। ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦੇਣਾ, ਆ ਵੇਖੋ, ਇਹ ਤਾਂ ਬੇਬੀ ਪਿੰਕ ਕਲਰ ਦਾ ਹੀ ਪੀਸ ਰਹਿਣ ਵਾਲਾ ਹੈ। ਕਲਰ ਜੀ ਕੀ ਕਹਾਂ ਮੈਂ, ਕੁੜੀਆਂ ਦਾ ਫੇਵਰੇਟ ਹੈ। ਡਿਜ਼ਾਈਨ ਚੈੱਕ ਕਰ ਲਓ ਬਸ, ਡਿਜ਼ਾਈਨ ਪੂਰਾ ਘੈਂਟ ਹੈ। ਸੀਕੁਐਂਸ ਦਾ ਆਰਟੀਕਲ ਹੈ, ਇਹਦੇ ਵਿੱਚ ਤੁਹਾਨੂੰ ਮਲਟੀ ਕਲਰ ਦਾ ਸੀਕੁਐਂਸ ਵਰਕ ਵੇਖਣ ਨੂੰ ਮਿਲ ਜਾਂਦਾ ਹੈ, ਯਾਨੀ ਕਿ ਮਲਟੀ ਕਲਰ ਦਾ ਸੀਪੀ ਦਾ ਵਰਕ ਵੇਖਣ ਨੂੰ ਮਿਲ ਜਾਂਦਾ ਹੈ, ਨਾਲੇ ਜ਼ਰੀ ਦਾ ਵਰਕ ਹੈ, ਗਲਿਟਰ ਦਾ ਵਰਕ ਹੈ, ਤੇ ਇਹਦੇ ਵਿੱਚ ਨਾ ਮਲਟੀ ਕਲਰ ਦਾ ਥ੍ਰੈਡ ਵਰਕ ਵੀ ਵੇਖਣ ਨੂੰ ਮਿਲੂਗਾ। ਬਟਰਫਲਾਈ ਨੈਟ ਤੇ ਆਰਟੀਕਲ ਰਹਿਣ ਵਾਲਾ ਹੈ, ਨੈਟ ਫੈਬਰਿਕ ਹੈ। ਇਸ ਤੋਂ ਇਲਾਵਾ ਮੇਰੇ ਕੋਲ ਇੱਕ ਹੋਰ ਆਰਟੀਕਲ ਹੈ, ਉਹ ਵੀ ਨੈਟ ਤੇ ਹੀ ਹੈ, ਆ ਚੈੱਕ ਕਰੋ। ਇਹ ਡਾਰਕ ਪਿੰਕ ਕਲਰ ਦਾ ਪੀਸ ਹੈ, ਨੈਟ ਤੇ ਹੀ ਰਹਿਣ ਵਾਲਾ ਹੈ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਇਹਦਾ ਵੀ। ਕੋਡਿੰਗ ਵਰਕ ਹੈ ਇਹਦੇ ਵਿੱਚ, ਸਟੋਨ ਦਾ ਵਰਕ ਹੈ, ਗਲਿਟਰ ਦਾ ਵਰਕ ਹੈ, ਜ਼ਰੀ ਦਾ ਵਰਕ ਹੈ, ਮਤਲਬ ਮਲਟੀ ਕਲਰ ਦਾ ਜਿਹੜਾ ਆਪਾਂ ਵਰਕ ਕਹਿੰਦੇ ਨਾ, ਉਹ ਨਹੀਂ ਹੈਗਾ ਇਹਦੇ ਵਿੱਚ। ਮਲਟੀ ਕਲਰ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਉਹ ਸਟੋਨ ਵਾਲਾ ਟਾਈਪ ਸਟੋਨ ਵਰਕ ਹੈ ਇਹਦੇ ਵਿੱਚ, ਜਿਹੜਾ ਕਿ ਸ਼ਾਈਨਿੰਗ ਹੋ ਰਹੀ ਹੈ ਉਹਨਾਂ ਦੇ ਵਿੱਚੋਂ। ਤਾਂ ਕਰਕੇ ਹੁਣ ਆਪਣੀ ਵਾਰੀ ਆ ਚੁੱਕੀ ਹੈ ਜੀ ਉਸ ਕਲੈਕਸ਼ਨ ਦੀ ਜਿਹਦਾ ਮੈਨੂੰ ਵੀ ਇੰਤਜ਼ਾਰ ਹੈ ਤੇ ਤੁਹਾਨੂੰ ਵੀ। ਚਲੋ ਫਿਰ ਮੈਂ ਤੁਹਾਨੂੰ ਕਲੈਕਸ਼ਨ ਚੈੱਕ ਕਰਾ ਦਿੰਨੀ ਆ। ਆ ਲਓ ਜੀ, ਆਹ ਵਾਲਾ ਆਰਟੀਕਲ ਚੈੱਕ ਕਰੋ ਤੁਸੀਂ, ਜਿਹੜਾ ਕਿ ਕਾਫੀ ਜ਼ਿਆਦਾ ਘੈਂਟ ਕਲੈਕਸ਼ਨ ਹੈ। ਸਭ ਤੋਂ ਪਹਿਲਾਂ ਬਾਰਡਰ ਚੈੱਕ ਕਰੋ ਇਹਦਾ, ਪੂਰਾ ਹੈਵੀ ਬ੍ਰੌਡ ਬਾਰਡਰ ਮਿਲਣ ਵਾਲਾ ਹੈ ਤੁਹਾਨੂੰ। ਡਿਜ਼ਾਈਨ ਬਹੁਤ ਵਧੀਆ ਇਹਦਾ, ਪੀਕੌਕ ਦਾ ਡਿਜ਼ਾਈਨ ਦੇਖ ਸਕਦੇ ਹੋ, ਜਿਵੇਂ ਕਿ ਆਪਾਂ ਕਹਿ ਰਹੇ ਨਾ, ਪੂਰਾ ਪੀਕੌਕ ਦਾ ਲੁੱਕ ਹੈ, ਫਿਗਰ ਦਾ ਲੁੱਕ ਹੈ। ਆ ਵੇਖੋ, ਝੁਮਕਾ ਸਟਾਈਲ ਦਿੱਤਾ ਗਿਆ ਹੈ, ਬਹੁਤ ਪਿਆਰਾ ਹੈ। ਆ ਵੇਖ ਸਕਦੇ ਹੋ ਕਿੰਨਾ ਪਿਆਰਾ ਡਿਜ਼ਾਈਨ ਇਹਦੇ ਵਿੱਚ ਬਣਾਇਆ ਗਿਆ ਹੈ, ਲੁੱਕ ਵਾਈਜ਼ ਬਹੁਤ ਜ਼ਿਆਦਾ ਘੈਂਟ ਹੈ।
ਹੁਣ ਆਪਾਂ ਗੱਲ ਕਰਦੇ ਆ ਇਹਦਾ ਫਲੇਅਰ ਦੀ, ਤਾਂ ਵੇਖੋ ਫਲੇਅਰ ਮਿਲ ਜਾਂਦਾ ਇਹਦੇ ਵਿੱਚ ਫੁੱਲ, ਕਿਉਂਕਿ ਪੰਜਾਬ ਵਾਲੇ ਜੀ ਖਾਂਦੇ ਪੀਂਦੇ ਘਰ ਤੇ ਹੈ, ਉਵੇਂ ਹੀ ਹੱਟੇ ਕੱਟੇ ਹੁੰਦੇ ਆ ਨਾ, ਬਸ ਮੈਂ ਹੀ ਮਾੜੀ ਜੀ ਰਹਿ ਗਈ। ਕੋਈ ਨਹੀਂ ਕੋਈ ਨਹੀਂ, ਹੋ ਜਾਂਗੇ, ਅੱਜ ਨਹੀਂ ਤਾਂ ਕੱਲ ਹੋ ਜਾਂਗੇ, ਉਹਦੀ ਟੈਨਸ਼ਨ ਨਾ ਲਿਓ। ਤੇ ਸੁਣੋ ਕੀ ਕਹਿ ਰਹੀ ਸੀ ਮੈਂ ਕਿ ਪੰਜਾਬ ਵਾਲੇ ਖਾਂਦੇ ਪੀਂਦੇ ਘਰ ਤੋਂ ਹੁੰਦੇ ਆ, ਤਾਂ ਉਹਨਾਂ ਨੂੰ ਸਾਈਜ਼ ਦੇ ਹਿਸਾਬ ਦੇ ਨਾਲ ਲਹਿੰਗਾ ਚਾਹੀਦਾ ਹੁੰਦਾ ਹੈ। XXL, XXXL, 4XL ਕੋਈ ਵੀ ਹੋਵੇ, ਫ੍ਰੀ ਸਾਈਜ਼ ਹੈ, ਫੁੱਲ ਫਲੇਅਰ ਹੈ, ਟੈਨਸ਼ਨ ਨਹੀਂ ਹੈਗੀ, ਤੁਸੀਂ ਆਰਾਮ ਨਾਲ ਲੈ ਕੇ ਜਾ ਸਕਦੇ ਹੋ। ਇਹਦੇ ਨਾਲ ਜਿਹੜਾ ਤੁਹਾਨੂੰ ਕਲੈਕਸ਼ਨ ਮਿਲ ਰਿਹਾ ਉਹ ਦੇਖੋ, ਡਬਲ ਦੁਪੱਟੇ ਆ। ਪਹਿਲਾ ਦੁਪੱਟਾ ਤੁਹਾਨੂੰ ਮਿਲ ਜਾਂਦਾ ਹੈ ਕੰਟਰਾਸਟ ਮੈਚਿੰਗ ਦੇ ਵਿੱਚ ਆਫ ਵਾਈਟ ਕਲਰ ਦਾ, ਦੂਜਾ ਤੁਹਾਨੂੰ ਇਹ ਮਿਲ ਜਾਂਦਾ ਹੈ, ਆਹ ਚੈੱਕ ਕਰੋ, ਸੇਮ ਕਲਰ ਦਾ ਕੱਟ ਰੱਖਦਾ ਹੈ, ਸੇਮ ਤੁਹਾਨੂੰ ਬਲਾਊਜ਼ ਪੀਸ ਮਿਲੂਗਾ। ਨਾਲ ਦੀ ਨਾਲ ਤੁਹਾਨੂੰ ਇਹ ਤੇ ਇਹ ਚੀਜ਼ਾਂ ਫ੍ਰੀ ਮਿਲਣਗੀ, ਜਿਵੇਂ ਤੁਸੀਂ ਆਹ ਦੇਖੋ, ਇਹ ਤੁਹਾਨੂੰ ਮਿਲ ਜਾਂਦਾ ਹੈ ਲਟਕਣ ਇਹਦੇ ਵਿੱਚ ਫ੍ਰੀ, ਤੇ ਇਹ ਪਰਸ ਵੀ ਤੁਹਾਨੂੰ ਇਹਦੇ ਵਿੱਚ ਫ੍ਰੀ ਮਿਲ ਜਾਂਦਾ ਹੈ, ਆ ਵੇਖ ਸਕਦੇ ਹੋ। ਜੇਕਰ ਆਪਾਂ ਵਿਆਹ ਦੇ ਵਿੱਚ ਪਰਸ ਕਸਟਮਾਈਜ਼ ਕਰਾਈਏ ਤਾਂ ਇਹਦੇ ਹੀ ਆਪਣੇ 2-2,500 ਲੱਗ ਜਾਂਦੇ ਆ, 3000 ਵੀ ਲੱਗ ਜਾਂਦੇ ਆ, ਬਟ ਇਹ ਤੁਹਾਨੂੰ ਇਹਦੇ ਵਿੱਚ ਫ੍ਰੀ ਮਿਲਣ ਵਾਲਾ, ਇਹਦਾ ਕੋਈ ਚਾਰਜ ਨਹੀਂ ਹੈਗਾ। ਲਟਕਣ ਨੂੰ ਵੀ ਕਸਟਮਾਈਜ਼ ਕਰਾਈਏ ਤਾਂ ਉਹ ਵੀ ਤੁਹਾਨੂੰ ਪਤਾ ਹੈ 3000 ਤੋਂ ਘੱਟ ਨਹੀਂ ਲੱਗਦੇ। ਬਟ ਕੀ ਹੈ ਨਾ ਕਿ ਆਪਾਂ ਇੱਕ ਹੀ ਚੀਜ਼ ਮੰਨਦੇ ਹਾਂ ਕਿ ਕਸਟਮਰ ਨੂੰ ਸੈਟੀਸਫਿਕੇਸ਼ਨ ਹੋਣਾ ਚਾਹੀਦਾ ਕਿ ਜਿਹੜਾ ਕਲੈਕਸ਼ਨ ਉਹ ਲੈ ਕੇ ਗਏ ਉਹ ਵਧੀਆ ਹੈ, ਤੇ ਉਹਨੂੰ ਜਿੰਨੀ ਸੁਵਿਧਾ ਆਪਾਂ ਦੇ ਸਕਦੇ ਹਾਂ ਉਨੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਕਰਕੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਨਾਲ ਦੀ ਨਾਲ ਹੀ ਮਿਲ ਜਾਂਦੀ ਹੈ ਕਿ ਤੁਹਾਡੇ ਕਸਟਮਰ ਨੂੰ ਕਿਤੇ ਹੋਰ ਬਾਹਰ ਨਾ ਜਾਣਾ ਪੜੇ, ਉਹਨੂੰ ਪਰੇਸ਼ਾਨ ਨਾ ਹੋਣਾ ਪੜੇ। ਬਾਕੀ ਮੈਨੂੰ ਪਤਾ ਹੈ ਕਿ ਮੈਂ ਇਹ ਬਣਾਈ ਸੀਗੀ, 3000 ਲੱਗੇ ਸੀਗੇ ਮੇਰੇ, ਤਾਂ ਮੈਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੈ। ਤਾਂ ਲੈ ਕੇ ਜਾਓ ਤੁਸੀਂ ਇਸ ਤਰ੍ਹਾਂ ਦੇ ਕਲੈਕਸ਼ਨ, ਇਹਦੇ ਵਿੱਚ ਤੁਹਾਨੂੰ ਕਲਰਸ ਮਿਲ ਜਾਣਗੇ। ਇਸ ਤਰ੍ਹਾਂ ਸਿਰਫ ਪਿੰਕ ਤੇ ਡੀਲ ਕੀਤੀ ਆਪਾਂ, ਇਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਕਲਰਸ, ਤੁਸੀਂ ਇਹਦਾ ਸਟਾਕ ਦੇਖ ਸਕਦੇ ਹੋ, ਹਰ ਇੱਕ ਸਟਾਕ ਮਿਲ ਚੁੱਕਾ, ਹਰ ਇੱਕ ਕਲਰ ਮਿਲ ਜੂਗਾ। 4 ਤੋਂ 5 ਪੀਸ ਦਾ ਸੈੱਟ ਆਊਗਾ, ਸਿੰਗਲ ਪੀਸ ਡੀਲ ਨਹੀਂ ਕਰਾਂਗੇ, ਪੂਰਾ ਹੋਲਸੇਲ 'ਚ ਮਿਲੂਗਾ। 30, 40, 50 ਹਜ਼ਾਰ, ਲੱਖ, 2 ਲੱਖ, 5 ਲੱਖ, 10 ਲੱਖ, 20 ਲੱਖ, 20 ਕਰੋੜ, ਜਿੰਨਾ ਆਰਡਰ ਕਰਨਾ ਹੈ ਓਨਾ ਪਲੇਸ ਕਰਾ ਸਕਦੇ ਹੋ, ਕੋਈ ਟੈਨਸ਼ਨ ਨਹੀਂ ਹੋਗੀ। ਐਟ ਅ ਟਾਈਮ ਤੁਹਾਨੂੰ ਕਲੈਕਸ਼ਨ ਮਿਲ ਜੂਗਾ ਸਾਰਾ ਦਾ ਸਾਰਾ। ਤਾਂ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹੋਏ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ। ਧਿਆਨ ਰੱਖਿਓ ਆਪਣਾ, ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਦਾ ਕਲੈਕਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਤੋਂ ਦੱਸ ਦਿਓ। ਧੰਨਵਾਦ।